ਲੋਕ ਸਭਾ ਚੋਣਾਂ 'ਚ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋ ਸਕਿਆ, ਪਰ ਵਿਰੋਧੀ ਇਹ ਸਵਾਲ ਚੱਕਦੇ ਨਜ਼ਰ ਆ ਰਹੇ ਨੇ ਕਿ ਇਸ ਵਾਰ ਦੋਨੋਂ ਪਾਰਟੀਆਂ ਇੱਕ ਦੂਜੇ ਦਾ ਅੰਦਰ ਖਾਤੇ ਸਮਰਥਨ ਕਰਦੀਆਂ ਨਜ਼ਰ ਆਉਣਗੀਆਂ। ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਤਾਂ ਇਹ ਕਹਿ ਦਿੱਤਾ ਗਿਆ ਕਿ ਬਠਿੰਡਾ ਤੇ ਪਟਿਆਲਾ ਸੀਟ ਤੇ ਦੋਨੋਂ ਪਾਰਟੀਆਂ ਫਰੈਂਡਲੀ ਮੈਚ ਖੇਡਣਗੀਆਂ।
ਸਿਆਸਤ ਦੇ ਵਿੱਚ ਫਰੈਂਡਲੀ ਮੈਚ ਦਾ ਮਤਲਬ ਵਿਰੋਧੀਆਂ ਦੇ ਮੁਕਾਬਲੇ ਕਿਸੇ ਸੀਟ ਤੇ ਕਮਜ਼ੋਰ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਨਾ ਹੈ ਤੇ ਇਸ ਦੀ ਬਜਾਏ ਕਿਸੇ ਹੋਰ ਹਲਕੇ ਦੇ ਵਿੱਚ ਆਪਣੀ ਜਿੱਤ ਯਕੀਨੀ ਬਣਾਉਣ ਦੇ ਲਈ ਦੂਜੀ ਧਿਰ ਤੋਂ ਕਮਜ਼ੋਰ ਉਮੀਦਵਾਰ ਜ਼ਰੀਏ ਫਾਇਦਾ ਚੁੱਕਣਾ ਹੈ। ਅਕਾਲੀ ਦਲ ਦੇ ਲਈ ਸਭ ਤੋਂ ਅਹਿਮ ਸੀਟ ਬਠਿੰਡਾ ਹੈ, ਜਿੱਥੇ ਹਰਸਿਮਰਤ ਕੌਰ ਬਾਦਲ ਚੋਣ ਲੜਦੇ ਨੇ। ਇਸ ਲਈ ਇਸ ਸੀਟ ਨੂੰ ਹਰ ਹਾਲ ਦੇ ਵਿੱਚ ਜਿੱਤਣਾ ਪਾਰਟੀ ਦੇ ਲਈ ਜ਼ਰੂਰੀ ਸਮਝਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਦੂਜੇ ਪਾਸੇ ਭਾਜਪਾ ਦਾ ਸਭ ਤੋਂ ਜ਼ਿਆਦਾ ਦਾਅ ਪਟਿਆਲਾ ਸੀਟ ਦੇ ਉੱਤੇ ਲੱਗਿਆ ਹੋਇਆ ਹੈ, ਕਿਉਂਕਿ ਇੱਥੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਨੇ। ਇਸ ਸੀਟ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਵਕਾਰ ਵੀ ਜੁੜਿਆ ਹੋਇਆ ਹੈ, ਜਿੱਥੇ ਚਰਚਾ ਆਮ ਹੈ ਕਿ ਬਠਿੰਡਾ ਦੇ ਵਿੱਚ ਭਾਜਪਾ ਤੇ ਪਟਿਆਲਾ ਦੇ ਵਿੱਚ ਅਕਾਲੀ ਦਲ ਨੇ ਜੇ ਤਕੜੇ ਉਮੀਦਵਾਰ ਨਾ ਦਿੱਤੇ ਤਾਂ ਮੰਨਿਆ ਜਾਵੇਗਾ ਕਿ ਦੋਵੇਂ ਪਾਰਟੀਆਂ ਫਰੈਂਡਲੀ ਮੈਚ ਖੇਡ ਰਹੀਆਂ ਨੇ। ਉੱਥੇ ਹੀ ਇਸ ਬਾਬਤ ਆਪ ਦੇ ਵਿਧਾਇਕ ਤਰੁਣਪ੍ਰੀਤ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਇਹਨਾਂ ਦਾ ਆਪਸ 'ਚ ਫਰੈਂਡਲੀ ਮੈਚ ਹੈ ਔਰ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਹਿੰਦੇ ਆਏ ਹਾਂ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਆਪਸ 'ਚ ਰਲੇ ਹੋਏ ਨੇ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਆ ਗਈਆਂ, 13 ਦੀਆਂ 13 ਸੀਟਾਂ ਦੇ ਉੱਤੇ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨਣੇ ਨੇ। ਇਹ ਠੀਕ ਹੈ ਕਿ ਸਾਡੇ ਉਰੇ ਜਿਹੜੇ ਕਿਸਾਨ ਅੰਦੋਲਨ ਚੱਲ ਰਿਹਾ, ਜਿਹਦੇ ਕਰਕੇ ਅਕਾਲੀ ਦਲ ਹੈ ਜਿਹੜਾ, ਉਹ ਹੁਣ ਉਹਨਾਂ ਦੀ ਇੱਕ ਬਹੁਤ ਵੱਡੀ ਮਜਬੂਰੀ ਬਣ ਚੁੱਕੀ ਹੈ ਕਿ ਉਹ ਚਾਹ ਕੇ ਵੀ ਬੀਜੇਪੀ ਨਾਲ ਅਲਾਇੰਸ ਨਹੀਂ ਕਰ ਸਕਦੇ, ਅਦਰਵਾਈਜ਼ ਇਹਨਾਂ ਦੀ ਗੱਲ ਤਾਂ ਮੁੱਕੀ ਹੋਈ ਸੀ। ਹੁਣ ਇਹਨਾਂ ਨੇ ਦੇਖਿਆ ਵੀ ਹੁਣ ਸਾਡੇ ਲਈ ਹਲੇ ਕੋਈ ਵਿਕਲਪ ਨਹੀਂ ਬਚਦਾ, ਹੁਣ ਇਹ ਕੀ ਕਰਨਗੇ? ਹੁਣ ਜਿੱਥੇ ਜਿੱਥੇ ਬੀਜੇਪੀ ਆਪਣਾ ਕੈਂਡੀਡੇਟ ਲਾਊਗੀ, ਅਕਾਲੀ ਦਲ ਦੇਖਿਓ ਉੱਥੇ ਆਪਣਾ ਕਮਜ਼ੋਰ ਕੈਂਡੀਡੇਟ ਲਾਉਣਗੇ। ਤੇ ਜਿਵੇਂ ਹੁਣ ਆਪਾਂ ਬਠਿੰਡੇ ਦੀ ਗੱਲ ਕਰੀਏ, ਬਠਿੰਡੇ ਦੇਖਿਓ ਤੁਸੀਂ ਬੀਜੇਪੀ ਕਮਜ਼ੋਰ ਲਾਊ, ਅਕਾਲੀ ਦਲ ਆਪਣਾ ਤਕੜਾ ਲਾਊਗਾ। ਤੇ ਜਾਣ ਬੁੱਝ ਕੇ ਐਦਾਂ ਹੀ ਇਹਨਾਂ ਨੇ ਪਟਿਆਲੇ ਗੇਮ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਪਟਿਆਲੇ ਇਹ ਅਕਾਲੀ ਦਲ ਹੈ ਜਿਹੜਾ, ਇਹ ਆਪਣਾ ਕਮਜ਼ੋਰ ਕੈਂਡੀਡੇਟ ਲਾਉਣਗੇ। ਪਰ ਇਹਨਾਂ ਦੀਆਂ ਲੂੰਬੜ ਚਾਲਾਂ ਜਿਹੜੀਆਂ ਹੈਗੀਆਂ, ਸਾਰਾ ਪੰਜਾਬ ਸਮਝ ਚੁੱਕਿਆ ਬਹੁਤ ਚੰਗੀ ਤਰ੍ਹਾਂ, ਪੰਜਾਬੀ ਬਹੁਤ ਚੰਗੀ ਤਰ੍ਹਾਂ ਡੀਪਲੀ ਇਸ ਗੱਲ ਨੂੰ ਸਮਝ ਚੁੱਕੇ ਨੇ, ਕਿਉਂਕਿ ਪੰਜਾਬ ਨੇ ਬਹੁਤ ਲੰਬਾ ਸਮਾਂ ਸੰਤਾਪ ਹੰਢਾ ਲਿਆ। ਸੋ ਹੁਣ ਇਹ ਜਿਹੜੀ ਇਹਨਾਂ ਦੀ ਇੱਕ ਉਹ ਸੀਗੀ ਨਾ ਤਰੀਕਾ ਵੀ ਉੱਟਰ ਕਾਟੋ ਹੁਣ ਮੈਂ ਚੜ੍ਹਾਂ, ਉਹ ਹੁਣ ਇਹਨਾਂ ਦਾ ਮੁੱਕ ਲਿਆ, ਸਮਾਪਤ ਹੋ ਗਿਆ। ਲੋਕ ਇਸ ਵਾਰ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਗੀਆਂ, ਉਹਨਾਂ ਦੇ ਹੱਕ ਦੇ ਵਿੱਚ ਭੁਗਤਣਗੇ ਲੋਕ। ਔਰ ਅਸੀਂ ਇਹ 13 ਦੀਆਂ 13 ਸੀਟਾਂ ਜਿਤਾ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ।
ਬਹਿਰਹਾਲ ਜੋ ਸਰਗਰਮੀਆਂ ਚੱਲ ਰਹੀਆਂ ਹਨ, ਇਸ ਦੇ ਵਿੱਚ ਕਈ ਸਾਰੀ ਚਰਚਾ ਚੱਲ ਰਹੀ ਹੈ, ਮਾਹੌਲ ਵੀ ਗਰਮ ਹੈ, ਪਰ ਦੇਖਣਾ ਹੋਵੇਗਾ ਕਿ ਆਉਂਦੇ ਸਮੇਂ ਦੇ ਵਿੱਚ ਕਿਸ ਪਾਰਟੀ ਵੱਲੋਂ ਕਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਂਦੇ ਹਨ। ਆਪਣੇ ਸਹਿਯੋਗੀ ਆਕਾਸ਼ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.